ਲਓ ਵੀ ਮਿੱਤਰੋ, rukhalabakramandi ਤੇ ਪਹੁੰਚੇ ਆ। ਹਰ ਮੰਗਲ ਹਰ ਬੁੱਧਵਾਰ ਦੀ ਬੁੱਧਵਾਰ ਇਹ ਮੰਡੀ ਲੱਗਦੀ ਆ ਤੇ ਮਗਰਲੇ ਦੋ ਮੰਡੀਆਂ ਦੇ ਉੱਤੋਂ ਇੱਕ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਰੱਖਿਆ ਗਿਆ ਇਹਨਾਂ ਦਾ ਵੀ ਜਿਹੜਾ ਵੀ ਵੀਰ ਇੱਥੇ ਹੋਊਗਾ ਮੌਕੇ ਤੇ ਮੌਜੂਦ, ਪਰਚੀਆਂ ਪਾਈਆਂ ਜਾਣਗੀਆਂ, ਫ੍ਰੀ ਲੱਕੀ ਡਰਾ ਕੱਢਿਆ ਜਾਊਗਾ, ਉਹਦੇ ਵਿੱਚ ਗਿਫਟ ਦਿੱਤਾ ਜਾਊਗਾ। ਜਿਹੜੇ ਵੀਰ ਇੱਥੇ ਹਾਜ਼ਰ ਹੋਣਗੇ ਇਹ ਉਹਨਾਂ ਨੂੰ ਹੀ ਮਿਲੂਗਾ। ਜੇ ਉਹਦਾ ਕੋਈ ਨਾਲ ਦਾ ਬੰਦਾ ਜਾਂ ਚਾਚੇ ਦਾ ਮੁੰਡਾ ਜਾਂ ਕੋਈ ਹੋਰ ਸੱਜਣ ਮਿੱਤਰ ਹੋਊਗਾ ਤੇ ਉਹਦੀ ਪਰਚੀ ਨਿਕਲਦੀ ਹੈ ਤਾਂ ਸਿਰਫ ਉਹ ਮਾਲਕ ਨੂੰ ਹੀ ਮਿਲੂਗਾ। ਤੇ ਉਹਦੇ ਵਿੱਚ ਸਨਮਾਨ ਚਿੰਨ੍ਹ ਦੇ ਵਿੱਚ ਉਹਦੀ ਫੋਟੋ ਲੱਗੀ ਹੋਊਗੀ। ਆਹ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਇਹ ਮਗਰਲੀਆਰ ਐਮ ਐਲ ਏ ਜੱਸੀ ਬਾਗ ਵਾਲੀ ਤੋਂ ਆ ਜੀਤਾ ਸਿੰਘ ਤੇ ਨਾਲ ਬਾਈ ਜੱਗੀ ਕੋਟ ਭਾਈ ਤੋਂ ਜਿਹੜਾ ਸੌਦੇ ਕਰਾਉਂਦਾ, ਤੇ ਇਹਨਾਂ ਨੂੰ ਆ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨ ਚਿੰਨ੍ਹ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਤੇ ਇਸ ਤੋਂ ਅੱਗੇ ਡਾਕਟਰ ਸਾਹਿਬ ਆ, ਬਰਾੜ ਹਸਪੀਟਲ ਆ ਇਹਨਾਂ ਦਾ ਭਲਾਈਆਂ ਨੇ ਤੇ ਦੋਦਾ ਇਹਨਾਂ ਦਾ ਪਿੰਡ ਆ, ਤੇ ਇਹਨਾਂ ਨੂੰ ਵੀ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ, ਤੇ ਇਸ ਮੰਡੀ ਤੇ ਪਹੁੰਚਿਆ ਕਰੋ ਤੇ ਰੌਣਕ ਨੂੰ ਵਧਾਇਆ ਕਰੋ। ਲਓ ਵੀ ਇਸ ਤੋਂ ਅੱਗੇ ਲੱਕੀ ਡਰਾ ਦੀਆਂ ਪਰਚੀਆਂ ਪਾਈਆਂ ਪਈਆਂ, ਇਹ ਚੱਕਣੀਆਂ।
ਫੋਟੋ ਵੀ ਕੀਤੀ ਸੀ ਇੱਕ ਸਾਡੀ
ਪਰਚੀਆਂ ਫੜਾਈਆਂ ਸੀਗੀਆਂ।
ਹਾਂਜੀ।
ਕਿਸੇ ਨੂੰ ਸ਼ੱਕ ਨਾ ਹੋਵੇ।
ਹਾਂ, ਹੋਰ ਕਿਸੇ ਨੂੰ ਹੋਰ ਆਓ, ਸਹੀ ਗੱਲ।
ਐਤਕੀ ਕੋਈ ਹੋਰ ਬੱਚਾ ਹੈ ਛੋਟਾ ਜਿਹਾ।
ਕੋਈ ਵੀ ਆ ਸਕਦਾ ਜੀ।
ਬਾਬੇ ਨੂੰ ਲਾਓ।
ਤੁਸੀਂ ਤੁਸੀਂ ਫੜਾਓ।
ਬਾਲਟੀ ਨੇੜੇ ਕਰ ਦਿਓ, ਬਾਲਟੀ ਨੇੜੇ ਕਰ ਦਿਓ।
ਪਰਚੀ ਚੱਕ ਕੇ ਫੜਾ ਦਿਓ। ਇੱਥੋਂ ਚੱਕ ਲੈ, ਇੱਥੋਂ ਚੱਕ ਲੈ। ਪਰਚੀ ਚੱਕ ਕੇ ਇੱਕ
ਕੁਰਸੀ ਤੇ ਮਾਰੋ, ਕੁਰਸੀ
ਲਾ ਦੇ ਸਾਰੀਆਂ ਦੇ ਇੱਕ ਚੱਕ ਲਾ।
ਇੱਕ ਚੱਕ ਕੇ ਫੜਾ ਦਿਓ।
ਆਪਣੀ ਪਰਚੀ ਕੱਢੋ।
ਹੱਥ ਮਾਰ ਲਾ ਬੇਸ਼ੱਕ।
ਹੱਥ ਮਾਰ ਲਾ ਹੈ। ਹੁਣ ਚੱਕ ਜਿਹੜੀ ਮਰਜ਼ੀ।
ਇੱਕ ਪਰਚੀ ਫੜਾ ਦੇ ਬਸ।
ਫੜਾ ਦੇ, ਆਪੇ ਵੇਖ ਲੈਣਗੇ। ਇੱਕ ਹੀ ਇੱਕ
ਇੱਕ ਸੌ ਬਾਈ ਨੰਬਰ ਹੈ ਜੀ।
ਇੱਕ ਸੌ ਬਾਈ ਨੰਬਰ, ਇੱਕ ਸੌ ਅਠਾਈ ਆ ਡਾਕਟਰ ਸਾਹਿਬ ਤੁਹਾਡਾ।
ਲੈ ਗਿਆ
ਕਿਹਦੇ ਕੋਲੇ ਕਿਹਦਾ ਕੋਈ ਰਿਕਾਰਡ ਕੌਣ ਹੈ?
ਮੇਰਾ ਫੋਨ ਲਾ ਕੇ ਲਾ।
ਉਹ ਤੁਹਾਡਾ ਭਲਾ ਹੋ ਜਾਏ। ਓ ਬੱਲੇ।
ਚੱਲ ਐਂ ਕਰੋ ਫਿਰ।
ਹਾਂ।
ਕਿਵੇਂ ਕੱਢਦੇ ਐ? ਕੱਲ ਨੂੰ ਮੇਰੀ ਬਹੂ ਆਉਂਦੀ ਹੋਊ ਤੁਸੀਂ ਅੱਗੋਂ ਹੋਰ
ਕੋਈ ਨਹੀਂ, ਹੋਰ ਕੱਢ।
ਚਲ ਆਹ ਪਰਚੀ ਸੰਭਾਲ ਕੇ ਰੱਖ।
ਕੋਈ ਨਹੀਂ ਬਾਈ, ਤੇਰਾ ਸਮਝ
ਵੇਖ ਲਓ ਜੇ ਆ ਗਈ ਠੀਕ ਆ ਉਹਨਾਂ ਨੂੰ ਦੇ।
ਹਾਂ,
ਇਹ ਹੋਣਾ ਹੀ ਨਹੀਂ ਇੱਥੇ ਮੈਨੂੰ ਲੱਗਦਾ।
ਇਹ ਇੱਕ ਸੌ ਸੋਲਾਂ ਨੰਬਰ ਆ।
ਪਹਿਲਾ ਬੰਦਾ ਹੀ ਹੈ ਤਾਂ।
ਇਹ ਗਿਆ ਆਪਣਾ ਕੋਟ ਭਾਈ।
ਬਈ ਇੱਕ ਸੌ ਸੋਲਾਂ ਨੰਬਰ ਬਾਈ ਬੱਗੂ ਦੀ ਹੈ।
ਹਾਂ, ਮੇਰੀ ਹੈ ਬਾਈ। ਹਾਂ,
ਚੱਕ ਲੂ।
ਆਪ ਹੀ ਆਖੀ ਨਾ ਗਿਆ।
ਉਹ ਪਹਿਲਾਂ ਮੈਥੋਂ ਪਹਿਲਾਂ ਉਹਨੇ ਨੇ ਕਟਾਈ ਸੀ।
ਚਲੋ ਇਹਨਾਂ ਨੂੰ ਕਰ ਦੇ, ਕੋਈ ਨਹੀਂ। ਠੀਕ ਹੈ ਬਾਈ, ਖੁਸ਼ ਹੈ?
ਓਏ।
ਭਾਈ ਜਿੱਤੇ ਪਤਾ ਕੀ ਆ?
ਲੈ ਬਈ।
ਮੇਰੀ ਗੱਲ ਸੁਣੋ।
ਇਹਦੇ ਵੀਡੀਓ ਚੱਲੀ।
ਆਪਾਂ ਤਾਂ ਸ਼ੀਟ ਦੇਣੀ ਦੇਣੀ ਆ ਇਹਨਾਂ ਨੂੰ ਕੀ, ਇਹਨਾਂ ਨੂੰ ਕੀ, ਸਾਰਿਆਂ ਦਾ ਸਾਰੇ ਇੱਕੋ ਜਿਹੇ ਆ।
ਹਾਂ, ਨਹੀਂ, ਨਹੀਂ, ਸਹੀ ਗੱਲ, ਸਹੀ ਗੱਲ।
ਹਨਾ?
ਪਤਾ ਕੀ, ਪਬਲਿਕ ਪਤਾ ਕੀ ਕਹਿੰਦੀ ਯਾਰ, ਇੱਕ ਬੰਦੇ ਨੂੰ ਹੀ ਕੱਢੀ ਜਾਂਦੇ ਆ।
ਹਾਂ, ਸਹੀ ਗੱਲ, ਸਨਮਾਨ ਤਾਂ ਇੱਕ ਵਾਰੀ ਮਿਲ
ਹਾਂ।
ਇਹ ਵੀ ਐਮਐਲਏ ਸਾਹਿਬ ਆ, ਇਹਦੀ ਕਿਸਮਤ ਵਾਕਈ ਜਿੱਤੇਗਾ ਐਮਐਲਏ ਬਾਈ।
ਬਹੁਤ ਲੱਕੀ ਆ।
ਵਾਕਈ ਐਮਐਲਏ ਜਿੱਤੂਗਾ, ਇਹ ਹਰਦਾ ਨਹੀਂ ਐਤਕੀ।
ਚਲਾ ਜਾ ਫਿਰ ਯਾਰ, ਕੁਛ ਨਹੀਂ ਹੁੰਦਾ।
ਫੋਟੋ ਮੋਬਾਈਲ ਫੋਟੋ ਕਰਾ।
ਨਾਲ ਹੀ ਆ ਜਾ ਫਿਰ ਹੁਣ। ਲਓ ਵੀ, ਇਨਾਮ ਜੀਤਾ ਨੂੰ, ਜੀਤਾ ਜੱਸੀ ਵਾਲੇ ਬਾਗ ਵਾਲੇ ਨੂੰ ਨਿਕਲਿਆ ਸੀਗਾ ਐਮਐਲਏ ਸਾਹਿਬ ਨੂੰ, ਤੇ ਸ- ਮਤਲਬ ਸਾਰਿਆਂ ਦੇ ਫੈਸਲੇ ਤੇ ਤੇ ਐਮਐਲਏ ਸਾਹਿਬ ਦੇ ਫੈਸਲੇ ਤੇ ਬਾਈ ਬੱਗੂ ਨੂੰ, ਕੋਟ ਭਾਈ ਵਾਲੇ ਨੂੰ ਇਹ ਇਨਾਮ ਦਿੱਤਾ ਗਿਆ।
ਨਹੀਂ ਨਹੀਂ, ਹੋਰ ਨਾਮ ਕੱਢਿਆ ਗਿਆ।
ਤੇ ਹੋਰ ਦੁਬਾਰਾ ਫਿਰ ਪਰਚੀ ਚੱਕੀ ਗਈ ਸੀ ਤੇ ਬਾਈ ਬੱਗੂ ਦਾ ਨੰਬਰ ਆ ਗਿਆ। ਤੇ ਬਹੁਤ ਬਹੁਤ ਧੰਨਵਾਦ, ਵਧਾਈਆਂ ਜੀ ਤੁਹਾਨੂੰ।